ਪੌਦਾ ਲਾਇਆ ਸੀਗਾ ਤੁਸੀਂ ਰੂਰਲ ਹਾਕੀ ਡਿਵੈਲਪਮੈਂਟ ਸੁਸਾਇਟੀ ਦਾ, ਤੇ ਹੁਣ ਇਸ ਵੇਲੇ ਉਹ ਪੌਦਾ ਵੱਡਾ ਹੋ ਕੇ ਦਰਖਤ ਬਣ ਗਿਆ ਤੇ ਉਹ ਫਲ ਦੇਣ ਲੱਗ ਪਿਆ ਹੈ।
ਬਿਲਕੁਲ।
ਬੜੇ ਉਹਦੇ ਵਿੱਚੋਂ ਖਿਡਾਰੀ ਨਿਕਲੇ ਆ ਜਿਹੜੇ ਇੰਟਰਨੈਸ਼ਨਲ ਵੀ ਖੇਡਦੇ ਪਏ ਆ। ਤੁਹਾਨੂੰ ਲੱਗਦਾ ਵੀ ਉਹ ਜਿਹੜਾ ਸੁਪਨਾ ਸੋਚਿਆ ਸੀ ਅੱਜ ਸਾਕਾਰ ਹੋਇਆ?
ਮੈਂ ਕਿਹਾ ਜੀ, ਖੁਸ਼ੀ ਬੜੀ ਹੋ ਰਹੀ ਹੈ, ਮਨ ਨੂੰ ਤਸੱਲੀ ਬੜੀ ਹੈ। ਔਰ ਸਭ ਤੋਂ ਵੱਡਾ ਧੰਨਵਾਦ ਤਾਂ ਮੈਂ ਆਪਣੇ ਸਭ ਤੋਂ ਪਹਿਲਾਂ ਸਾਥੀ ਦਾ ਹੀ ਕਰਦਾ, ਮੈਂ ਆਪਣੀ ਵਾਈਫ ਦਾ, ਜਿਹਨੇ ਉਸ ਵੇਲੇ ਮੈਨੂੰ ਸਮਝ ਲਿਆ। ਦੇਖੋ, ਜਦੋਂ ਅਸੀਂ ਨਾ ਸਕੂਲ ਕਾਲਜ ਟਾਈਮ ਪੜ੍ਹਦੇ ਸੀ ਸਾਡੇ ਵੇਲੇ, ਉਦੋਂ ਇੱਕ ਨਾ ਸਾਨੂੰ ਚੋਟ ਦਾ ਸ਼ਬਦ ਮਾਰਿਆ ਜਾਂਦਾ ਸੀ, ਆ ਪੇਂਡੂ ਜਿਹੇ ਆ ਗਏ। ਉਹ ਮਨ ਤੇ ਇੱਥੇ ਚੁੱਭਦਾ ਸੀ। ਆਂਦੇ ਸੀ ਤਾਂ ਉਹ ਹਾਕੀ ਦੀ ਇੱਕ ਐਸੀ ਜਿਹੜੀ ਚੇਚਕ ਅੱਗੇ ਅੰਦਰ ਲੱਗੀ ਹੋਈ, ਉਹ ਹੁਣ ਵੀ ਅੰਦਰ ਹੈ। ਸੋ ਇਸੇ ਤਰ੍ਹਾਂ ਉਹ ਹਾਕੀ ਦੀ ਇੱਕ ਪਹਿਚਾਣ ਬਣ ਗਈ, ਕੌਣ ਕਿਹਦੇ ਜਾਣਾ ਪਿੰਦਾ ਜਿਹੜਾ ਹਾਕੀ ਵਾਲਾ। ਉਹ ਐਸਾ ਭਾਸ਼ਣ ਦਿੱਤਾ, ਲੋਕਾਂ ਨੇ ਤਾੜੀਆਂ ਮਾਰ ਦਿੱਤੀਆਂ। ਉਹ ਤਾੜੀਆਂ ਮੈਨੂੰ ਇੱਕ ਐਸੀ ਪਾਵਰ ਦੇ ਗਈਆਂ ਔਰ ਮਾਸਟਰ ਜੀ ਦੀ ਉਹ ਕਿਰਪਾ ਕਹਿ ਲਓ ਤੇ ਮੈਂ ਉਹ ਇਸ ਪਾਸੇ ਰਾਜਨੀਤੀ 'ਚ ਆ ਗਿਆ। ਕਹਿੰਦੇ ਜਾਗ ਬਿਨਾ ਬੁੱਲ੍ਹਿਆ ਦੁੱਧ ਨਹੀਂ ਜੰਮਦਾ, ਭਾਵੇਂ ਲਾਲ ਹੋਵੇ ਕੜ੍ਹ ਕੜ੍ਹ ਕੇ।
ਤੁਹਾਡੇ ਮਦਰ ਦੀ ਡੈਥ ਹੋਈ ਸੀਗੀ, ਇੱਕ ਰਾਜਨੀਤੀ 'ਚ ਤੁਹਾਡੇ ਗੁਰੂ ਵੀ ਸੀਗੇ, ਉਹਨਾਂ ਦੀ ਡੈਥ ਹੋਈ, ਕਿਹੋ ਜਿਹਾ ਤੁਹਾਨੂੰ ਝੰਜੋੜਿਆ ਉਸ ਡੈਥ ਨੇ?
ਬਿਲਕੁਲ। ਉਸ ਇਨਸਾਨ ਨੇ ਕਦੇ ਮੈਨੂੰ ਇਹ ਨਹੀਂ ਕਿਹਾ ਸੀ ਆਹ ਕੰਮ ਨਹੀਂ ਹੋ ਸਕਦਾ। ਉਹਨੇ ਕਹਿਣਾ ਹੋ ਜਾਣਾ, ਕਰ ਲੈ, ਤੂੰ ਕਰ, ਤੂੰ ਤਕੜਾ ਹੋ। ਔਰ ਮੇਰੀ ਮਾਂ ਮੈਨੂੰ ਇੱਕ ਅਸੀਸ ਦਿੰਦੀ ਸੀ, ਸ਼ਰਮਾ ਜੀ, ਮਾਂ ਪਿਓ ਇੱਕ ਉਹੋ ਜਿਹਾ ਰੱਬ ਆ ਜਿਹੜੇ ਤੁਹਾਨੂੰ ਦੱਸਦੇ ਨਹੀਂ ਕਦੇ ਕਿ ਅਸੀਂ ਕਿੰਨੀ ਤੰਗੀ ਕੱਟ ਰਹੇ ਆ। ਉਹ ਲੁਕੋ ਕੇ ਰੱਖਦੇ ਪਰ ਤੁਹਾਨੂੰ ਖੁਸ਼ ਰੱਖਦੇ।